ਤੇ ਇਹ ਤੋਂ ਬਾਅਦ ਆਪਾਂ ਛੋਲਿਆਂ ਦਾ ਪਾਣੀ ਦਿੱਤਾ ਹਨਾ।
ਛੋਲਿਆਂ ਦਾ ਪਾਣੀ ਦਿੱਤਾ।
ਤੇ ਇਹਦਾ ਰਿਜ਼ਲਟ ਫਿਰ ਕਦੋਂ ਕੁ ਆ ਜਾਂਦਾ ਵੀ ਕਿੰਨੇ ਟਾਈਮ 'ਚ ਪਸ਼ੂ ਸਹੀ ਹੋ ਜਾਂਦਾ?
ਰਿਜ਼ਲਟ ਹੈਗਾ, ਪਹਿਲਾਂ ਵੀ ਆਪਣੇ ਇੱਕ ਪ੍ਰੋਬਲਮ ਆ ਗਈ ਸੀਗੀ, ਆਪਾਂ ਘਰੇ ਹੀ ਮੰਨ ਲਓ ਡਾਕਟਰ ਸਾਹਿਬ ਹੈਗੇ, ਡਾਕਟਰ ਠਾੜੇ ਮੋੜ ਆ, ਠਾੜੇ ਮੋੜ ਦਾ ਡਾਕਟਰ ਹੈਪੀ, ਆਪਾਂ ਉਹਦੇ ਨਾਲ ਗੱਲਬਾਤ ਕਰਕੇ ਉਹ ਦੱਸ ਦਿੰਦਾ ਵੀ ਆਹ ਟਰੀਟਮੈਂਟ ਲਾ ਲਓ।
ਹੂੰ ਹੂੰ ਠੀਕ ਹੈ ਜੀ।
ਕੁਛ ਤਾਂ ਆਪਾਂ ਨੂੰ ਆਪ ਨੂੰ ਵੀ ਜਾਣਕਾਰੀ ਹੈਗੀ, ਡਰਿੱਪ ਡੁੱਪ ਲਾ ਲੈਂਦੇ, ਜਿੰਨੀ ਕੁ ਆਪਾਂ ਨੂੰ ਹੈਗੀ ਆ ਉਨੀ ਕੁ ਆਪਾਂ ਗਾਂਹ ਸਾਂਝੀ ਵੀ ਕਰ ਲੈਂਦੇ ਹੁੰਦੇ ਅਗਲੇ ਨਾਲ ਕਈ ਵਾਰੀ।
ਹੂੰ
ਇਕੱਲਾ ਇਹ ਨਹੀਂ ਵੀ ਆਪਣਾ ਗਾਵਾਂ ਸੇਲ ਪਰਚੇਜ ਦਾ ਕੰਮ ਆ।
ਨਹੀਂ ਵੀ ਜੇ ਕਿਸੇ ਵੀਰ ਨੇ ਆਪਾਂ ਨੂੰ ਪੁੱਛਣਾ ਹੋਵੇ, ਆਪਾਂ ਫੋਨ ਕਾਲ ਤੇ ਉਹਨੂੰ ਦੱਸ ਸਕਦੇ ਹਾਂ?
ਹਾਂ, ਫੋਨ ਕੋਲ ਜਿੰਨਾ ਕੁ ਆਪਾਂ ਨੂੰ ਜਾਣਕਾਰੀ ਹੈਗੀ ਆ ਉਨੀ ਆਪਾਂ ਦੱਸ ਸਕਦੇ ਹਾਂ, ਕਿਉਂਕਿ ਆਪਾਂ ਨੂੰ ਹੋ ਗਏ ਦਸ ਬਾਰਾਂ ਸਾਲ ਆਪਦੇ ਜਾਨਵਰ ਰੱਖਣੇ।
ਹੂੰ
ਸਾਰੀਆਂ ਗਾਵਾਂ ਆਪਣੀਆਂ ਜਿਹੜੀਆਂ ਸੇਲ ਪਰਚੇਜ ਵਾਲੀ ਨਹੀਂ, ਸਾਰੀਆਂ ਜਿਹੜੇ ਜਾਨਵਰ ਆ ਆਪਣੇ ਸਾਰੇ ਘਰ ਦੇ ਜਾਨਵਰ ਹੀ ਆ।
ਇਹ ਊਂ ਦਵਾਈ ਹੈ ਕਿਹੜੀ?
ਇਹ ਛੋਲਿਆਂ ਦਾ ਪਾਣੀ ਵਾਲਿਆ ਹੋਇਆ ਨਵਜੋਤ, ਛੋਲਿਆਂ ਦਾ ਪਾਣੀ ਵਾਲ ਕੇ ਦੇਣਾ ਆਪਾਂ ਨੂੰ।
ਅੱਛਾ, ਛੋਲਿਆਂ ਦਾ ਪਾਣੀ ਹੈ ਇਹ। ਨਹੀਂ ਬੰਨ ਤੋਂ ਆ ਇਹ?
ਇਹ ਬੰਨ ਤੋਂ ਹਾਂ ਫਾਇਦਾ ਕਰਦਾ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਦਸ਼ਮੇਸ਼ DAIRY FARM ਪਿੰਡ ਥਾਂਦੇ ਵਾਲਾ ਦੇ ਵਿੱਚ। ਤੇ ਇਹ ਜਿਹੜਾ DAIRY FARM ਹੈ ਬਾਈ ਕੁਲਦੀਪ ਸਿੰਘ ਜੀ ਦਾ, ਇਹ DAIRY FARM ਹੈ ਤੇ ਇਹ ਪਿੰਡ ਹੈ ਜਿਹੜਾ ਇਹ ਮੁਕਤਸਰ ਸਾਹਿਬ ਦੇ ਕੋਲੇ ਰਹਿ ਜਾਂਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਆਹ ਜਿਵੇਂ ਆਪਾਂ ਪਹਿਲਾਂ ਵੇਖੀ ਜਾਂਦੇ ਸੀ ਨਾ, ਆਪਾਂ ਦਵਾਈ ਦਿੱਤੀ ਸੀਗੀ, ਵੀ ਇਹ ਕਿਹੜੀਆਂ ਕਿਹੜੀਆਂ ਆਪਾਂ ਦਵਾਈਆਂ ਦਿੱਤੀਆਂ ਸੀ ਜੇ ਆਪਣੇ ਪਸ਼ੂ ਨੂੰ ਬੰਨ ਪੈ ਜਾਂਦਾ ਤਾਂ?
ਹਾਂਜੀ, ਇੱਕ ਤਾਂ ਉਹਨੂੰ ਆਪਾਂ ਦਿੱਤਾ ਬੋਈਲੈਕਸ ਪਾਊਡਰ,
ਬੋਈਲੈਕਸ ਪਾਊਡਰ ਕਿੰਨੀ ਮਾਤਰਾ ਦੇ ਵਿੱਚ?
ਬੋਈਲੈਕਸ ਪਾਊਡਰ ਉਹ ਦਿੱਤਾ ਪਾਈਆ ਇੱਕ ਟਾਈਮ।
ਪਾਈ ਆ, ਠੀਕ ਆ। ਨਹੀਂ ਉਹਦੇ ਜਿਹੜੇ ਆਪਾਂ ਲੱਡੂ ਜਿਹੇ ਬਣਾ ਕੇ ਦਿੱਤੇ ਸੀ।
ਹਾਂ, ਉਹਦੇ ਵਿੱਚ ਇੱਕ ਲੇਟੀ ਫੋਰ ਦੀਆਂ ਪੁੜੀਆਂ ਪਾਈਆਂ ਸੀਗੀਆਂ, ਤੇ ਬਾਅਦ ਚ ਉਹਨੂੰ ਇੱਕ ਦਿੱਤੀ ਆਪਾਂ ਬਰੋਟੋਨ, ਬਰੋਟੋਨ ਲਿਕੁਇਡ ਲਿਕੁਇਡ ਬਰੋਟੋਨ।
ਠੀਕ ਹੈ ਜੀ। ਬਰੋਟੋਨ ਇਹ ਲਿਕਵਿਡ ਹੁੰਦਾ ਕਿ ਪਾਊਡਰ ਹੀ? ਠੀਕ ਹੈ।
ਉਸ ਤੋਂ ਬਾਅਦ ਜੋ ਲਾਸਟ ਤੇ ਦਿੱਤਾ ਜੀ ਆਪਾਂ ਛੋਲਿਆਂ ਦਾ ਪਾਣੀ ਸੀਗਾ, ਛੋਲੇ ਵਾਲ
ਨਹੀਂ ਬਰੋਟੋਨ ਜਿਹੜੀ ਦਿੱਤੀ ਸੀ ਉਹ ਉਹਦੀ ਕਿੰਨੀ ਮਾਤਰਾ ਰਹਿੰਦੀ ਹੈ?
ਉਹ ਤਾਂ ਮਤਲਬ ਪਸ਼ੂ ਦੇ ਅਕੋਰਡਿੰਗ ਬਾਡੀ weight ਦੇ ਹਿਸਾਬ ਨਾਲ ਦਿੱਤੀ ਜਾਂਦੀ ਹੈ।
ਹੂੰ
ਆਪਾਂ ਉਹਨੂੰ ਦਿੱਤੀ ਦੋ ਸੌ ਗ੍ਰਾਮ ਅੱਜ।
ਦੋ ਸੌ ਗ੍ਰਾਮ ਇੱਕ ਟਾਈਮ ਦੀ ਹੈ ਨਾ?
ਹਾਂ, ਕਿਉਂਕਿ ਉਹਨੂੰ ਗੋਹੇ ਦੀ ਸ਼ਿਕਾਇਤ ਜੀ ਬਣੀ ਖੜੀ ਗਾਂ ਨੂੰ, ਤਾਂ ਕਰਕੇ ਉਹਨੂੰ ਦੋ ਸੌ ਗ੍ਰਾਮ ਦਿੱਤੀ ਲੇਟੀ ਫੋਰ ਦੀਆਂ ਦੋ ਪੁੜੀਆਂ।
ਹੂੰ ਹੂੰ
ਅਤੇ ਬਾਕੀ ਉਦੋਂ ਪਹਿਲਾਂ ਉਹਦੇ ਡਰਿੱਪਾਂ ਲਾਈਆਂ ਸੀਗੀਆਂ, ਐਂਟਾਲਾਈਟ ਲਾਈ ਆ, ਐਨ ਐਸ ਲਾਈ ਆ, ਉਹਦੇ ਵਿੱਚ ਨਿਊਰੋਕੈਂਡ, ਟੋਨੋਫਾਸਨ, ਐਸੀਲੋਕ, ਇਹ ਇੰਜੈਕਸ਼ਨ ਪਾ ਕੇ ਲਾਈਆਂ ਡਰਿੱਪਾਂ।
ਹੂੰ ਠੀਕ ਹੈ। ਹੂੰ ਨਹੀਂ
ਬਾਅਦ 'ਚ ਲਾਸਟ 'ਤੇ ਮੈਟਰੋ ਲਾਈਆਂ ਦਸ,
ਠੀਕ ਹੈ। ਤੇ ਇਹ ਤੋਂ ਬਾਅਦ ਆਪਾਂ ਛੋਲਿਆਂ ਦਾ ਪਾਣੀ ਦਿੱਤਾ ਹੈ ਨਾ।
ਛੋਲਿਆਂ ਦਾ ਪਾਣੀ ਦਿੱਤਾ।
ਤੇ ਇਹਦਾ ਰਿਜ਼ਲਟ ਫਿਰ ਕਦੋਂ ਕੁ ਆ ਜਾਂਦਾ ਵੀ ਕਿੰਨੇ ਟਾਈਮ 'ਚ ਪਸ਼ੂ ਸਹੀ ਹੋ ਜਾਂਦਾ?
ਰਿਜ਼ਲਟ ਹੈਗਾ, ਪਹਿਲਾਂ ਵੀ ਆਪਣੇ ਇੱਕ ਪ੍ਰੋਬਲਮ ਆ ਗਈ ਸੀਗੀ, ਆਪਾਂ ਘਰੇ ਹੀ ਮੰਨ ਲਓ ਡਾਕਟਰ ਸਾਹਿਬ ਹੈਗੇ, ਡਾਕਟਰ ਠਾੜੇ ਮੋੜ ਆ, ਠਾੜੇ ਮੋੜ ਦਾ ਡਾਕਟਰ ਹੈਪੀ, ਆਪਾਂ ਉਹਦੇ ਨਾਲ ਗੱਲਬਾਤ ਕਰਕੇ ਉਹ ਦੱਸ ਦਿੰਦਾ ਵੀ ਆਹ ਟਰੀਟਮੈਂਟ ਲਾ ਲਓ।
ਹੂੰ ਹੂੰ ਠੀਕ ਹੈ ਜੀ।
ਕੁਛ ਤਾਂ ਆਪਾਂ ਨੂੰ ਆਪ ਨੂੰ ਵੀ ਜਾਣਕਾਰੀ ਹੈਗੀ, ਡਰਿੱਪ ਡੁੱਪ ਲਾ ਲੈਂਦੇ, ਜਿੰਨੀ ਕੁ ਆਪਾਂ ਨੂੰ ਹੈਗੀ ਆ ਉਨੀ ਕੁ ਆਪਾਂ ਗਾਂਹ ਸਾਂਝੀ ਵੀ ਕਰ ਲੈਂਦੇ ਹੁੰਦੇ ਅਗਲੇ ਨਾਲ ਕਈ ਵਾਰੀ।
ਹੂੰ
ਇਕੱਲਾ ਇਹ ਨਹੀਂ ਵੀ ਆਪਣਾ ਗਾਵਾਂ ਸੇਲ ਪਰਚੇਜ ਦਾ ਕੰਮ ਆ।
ਨਹੀਂ ਵੀ ਜੇ ਕਿਸੇ ਵੀਰ ਨੇ ਆਪਾਂ ਨੂੰ ਪੁੱਛਣਾ ਹੋਵੇ, ਆਪਾਂ ਫੋਨ ਕਾਲ ਤੇ ਉਹਨੂੰ ਦੱਸ ਸਕਦੇ ਹਾਂ?
ਹਾਂ, ਫੋਨ ਕੋਲ ਜਿੰਨਾ ਕੁ ਆਪਾਂ ਨੂੰ ਜਾਣਕਾਰੀ ਹੈਗੀ ਆ ਉਨੀ ਆਪਾਂ ਦੱਸ ਸਕਦੇ ਹਾਂ, ਕਿਉਂਕਿ ਆਪਾਂ ਨੂੰ ਹੋ ਗਏ ਦਸ ਬਾਰਾਂ ਸਾਲ ਆਪਦੇ ਜਾਨਵਰ ਰੱਖਣੇ।
ਹੂੰ
ਸਾਰੀਆਂ ਗਾਵਾਂ ਆਪਣੀਆਂ ਜਿਹੜੀਆਂ ਸੇਲ ਪਰਚੇਜ ਵਾਲੀ ਨਹੀਂ, ਸਾਰੀਆਂ ਜਿਹੜੇ ਜਾਨਵਰ ਆ ਆਪਣੇ ਸਾਰੇ ਘਰ ਦੇ ਜਾਨਵਰ ਹੀ ਆ। ਸੇਲ ਪਰਚੇਜ ਵਾਲੀਆਂ ਜਿਹੜੀਆਂ ਗਾਵਾਂ ਸੀਗੀਆਂ ਉਹ ਸਾਰੀਆਂ ਸੇਲ ਹੋ ਗਈਆਂ।
ਠੀਕ ਹੈ ਜੀ।
ਇੱਕ ਤਾਂ ਕੱਲ੍ਹ ਤੁਹਾਡੇ ਸਾਹਮਣੇ ਹੀ ਹੋਈ ਆ ਸੇਲ, ਉਹ ਤਾਂ ਵੀਡੀਓ ਤਾਂ ਬਾਅਦ 'ਚ ਹੀ ਅਪਲੋਡ, ਪਹਿਲਾਂ ਹੀ ਸੇਲ ਹੋ ਗਈ ਸੀਗੀ ਉਹ।
ਹਾਂਜੀ ਹਾਂਜੀ।
ਬਾਕੀ ਆਪਣੇ ਕੋਲ ਸਾਰੇ ਚੰਗੇ ਜਾਨਵਰ ਆਪਦੇ ਘਰੇ ਰੱਖਣ ਕਰਕੇ ਆਪਾਂ ਚੰਗੇ ਜਾਨਵਰ ਹੀ ਲੈਂਦੇ ਹਾਂ ਅਤੇ ਚੰਗੇ ਹੀ ਵੇਚਦੇ ਹਾਂ। ਬਾਕੀ ਗੱਲ ਉਨੀ ਕੁ ਦੱਸੀ ਦੀ ਹੈ ਜਿੰਨੀ ਕੁ ਹੋਵੇ ਜਾਇਜ਼ ਜੀ।
ਹੂੰ
ਹੁਣ ਆਹ ਐਰ ਸ਼ਹਿਰ ਵੈੜ ਆ, ਇਹ ਵੀ ਆਪਾਂ ਘਰੇ ਆਪਣੀ ਘਰੇ ਰੱਖੀ ਹੋਈ ਵੈੜ ਆ ਇਹ।
ਹੂੰ ਹੂੰ
ਇਹ ਚੰਗੀ ਮੈਨੂੰ ਲੱਗੀ, ਮੈਂ ਤਾਂ ਕਰਕੇ ਲਿਆਇਆ ਸੀ। ਹੈ ਖਰੀਦੀ ਆਪਣੀ ਘਰ ਦੀ ਨਹੀਂ ਇਹ ਤਾਂ, ਹੁਣ ਬਰੀਡ ਅੱਗੇ ਤਿਆਰ ਕਰਾਂਗੇ ਚੰਗੇ ਸੀਮਨ ਪਾ ਕੇ ਨਾ, ਵਧੀਆ ਬੱਚੇ ਲਵਾਂਗੇ।
ਠੀਕ ਹੈ ਜੀ।
ਇਹਦੀਆਂ ਵਿੱਚੋਂ ਇਹਦੇ ਕੁਛ ਆਪਣੇ ਘਰ ਦੀਆਂ ਆਪਦੀਆਂ ਜੰਮੀਆਂ ਹੋਈਆਂ ਜਿਹੜੀਆਂ ਆਪਣੇ ਘਰੇ ਇੱਥੇ farm 'ਤੇ ਹੀ ਪੈਦਾ ਹੋਈਆਂ।
ਹੂੰ।
ਆਹ ਤਾਂ ਹੁਣ ਬਣਾਇਆ, ਪਹਿਲਾਂ ਆਪਣੇ ਦੂਜੇ ਬਰਾਂਡੇ ਟਾਈਪ ਹੁੰਦੇ, ਤੁਸੀਂ ਦੇਖਿਆ ਹੀ ਸਾਰਾ।
ਹਾਂਜੀ।
ਹਾਂ
ਤੇ ਵੀ ਜੇ ਕਿਸੇ ਨੇ ਪਸ਼ੂ ਦੇ ਸਿਹਤ ਸੰਬੰਧੀ ਕੋਈ ਬਿਮਾਰੀ ਲੱਗ ਜਾਂਦੀ ਹੈ, ਉਹਦੇ ਰਿਕਾਰਡਿੰਗ ਵੀ ਜਾਣਕਾਰੀ ਲੈ ਸਕਦਾ ਆਪਣੇ ਤੋਂ।
ਹਾਂ, ਉਹਦੇ ਬਾਰੇ ਕੋਈ ਜਾਣਕਾਰੀ ਲੈਣੀ? ਹਾਂ, ਲਾ ਲਾ ਲਏ ਫੋਨ, ਕੋਈ ਚੱਕਰ ਨਹੀਂ, ਆਪਾਂ ਜਿਵੇਂ ਵੀ ਦੇ ਦਾਂਗੇ ਜਾਣਕਾਰੀ।
ਤੇ ਜੇ ਆਪਾਂ ਸੇਲ ਪਰਚੇਜ ਦਾ ਕੰਮ ਵੀ ਕਰਦੇ ਹਾਂ, ਤੇ ਜੇ ਕਿਸੇ ਨੇ ਗਾਈਆਂ ਮੰਗਵਾਉਣੀਆਂ ਹੋਣ ਤਾਂ ਆਪਾਂ ਉਹ ਵੀ ਕਰ ਦਾਂਗੇ, ਹਨਾ?
ਹਾਂ ਹਾਂ, ਦੇ ਦਾਂਗੇ। ਗਾਈਆਂ ਗਈਆਂ ਹੀ ਆ ਤੁਹਾਡੇ ਰਾਜਸਥਾਨ ਬਹੁਤ ਗਾਵਾਂ ਗਈਆਂ, ਮ- ਮਹਾਰਾਸ਼ਟਰ ਜਾਂਦੀਆਂ, ਗੁਜਰਾਤ ਜਾਂਦੀਆਂ।
ਹੂੰ। ਠੀਕ ਹੈ ਜੀ।
ਆਪਣੇ ਕੋਲ ਪੱਕੇ ਵੇਚਣ ਵਾਲੇ ਗਾਹਕ ਹੀ ਲੈ ਕੇ ਜਾਂਦੇ ਲਗਭਗ ਆਪਣੇ ਕੋਲੋਂ।
ਹੂੰ।
ਤੇ ਗਾਂਹ ਫਾਰਮਾਂ ਨਾਲ ਕੰਟੈਕਟ ਆ, ਜਿਵੇਂ ਮੰਨ ਲਓ ਤੁਹਾਡੇ ਉੱਥੇ farm 'ਤੇ ਕਿੰਨੀਆਂ ਗਾਵਾਂ ਗਈਆਂ, ਸਾਰੀਆਂ ਔਨਲਾਈਨ ਹੀ ਗਈਆਂ ਉਹ ਗਾਵਾਂ।
ਹਾਂਜੀ।
ਆਪਾਂ ਕੀ ਆਪਾਂ ਤਾਂ ਨਹੀਂ ਅਗਲਾ ਆ ਕੇ ਵੇਖ ਕੇ ਆਪਦੀ ਤਸੱਲੀ ਕਰਕੇ ਲੈ ਕੇ, ਉਹਦੇ 'ਚ ਬਾਹਲਾ ਵਧੀਆ, ਸਾਡੀ ਸਿਰਦਰਦੀ ਖਤਮ ਹੋ ਜਾਂਦੀ ਹੈ।
ਹੂੰ।
ਮੇਨ ਗੱਲ ਤਾਂ ਇਹ ਆ।
ਠੀਕ ਹੈ ਜੀ। ਤੇ ਆਪਾਂ ਬਾਈ ਜੀ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਜੇ ਕਿਸੇ ਵੀਰ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਡੇਅਰੀ। ਬਾਈ ਸੇਲ ਪਰਚੇਜ ਦਾ ਕੰਮ ਵੀ ਕਰਦੇ ਆ, ਜੇ ਕਿਸੇ ਨੇ ਡੇਅਰੀ ਵਾਸਤੇ ਚੰਗੀਆਂ ਗਾਈਆਂ ਲੈਣੀਆਂ ਹੋਣ ਵਧੀਆ ਪ੍ਰਾਈਜ਼ ਦੇ ਵਿੱਚ, ਤਾਂ ਉਹ ਬੰਦਾ ਵੀ ਕਾਲ ਕਰ ਸਕਦਾ ਤੇ ਜਾਣਕਾਰੀ ਲੈ ਸਕਦਾ। ਤੇ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।